ਲਓ, ਅੱਜ ਵੀ ਇਕੱਠ ਸ਼ੁਰੂ ਹੈ ਜੀ। ਆਪਣਾ ਤੀਸਰਾ ਸਰਪੰਚ ਖੜਾ ਹੋ ਰਿਹਾ। ਪਹਿਲਾਂ ਸੀ ਇਕੱਲੀ ਟੱਕਰ ਤੇ ਹੁਣ ਹੋ ਗਈ ਫਸਵੀਂ ਟੱਕਰ ਤਿੰਨਾਂ ਦੀ, ਕਿਉਂ ਵੋਟ ਤਿੰਨਾਂ ਦੀ ਪੂਰੀ ਹੈ ਤੇ ਹੁਣ ਜਿੱਤ ਹਾਰ ਤਾਂ ਇੱਕ ਦੀ ਹੁੰਦੀ ਆ। ਤੇ ਸਾਰੇ ਹੁਣ ਇਹਨਾਂ ਦੇ ਚਾਚੇ ਤਾਇਆਂ ਦੇ ਮੁੰਡੇ, ਸਾਬਕਾ ਸਰਪੰਚ ਗੁਰਸ਼ਰਨ ਸਿੰਘ ਤੇ ਗੁਰਲਾਲ ਸਿੰਘ ਟਰੱਕ ਯੂਨੀਅਨ ਤੇ ਚਮਕੌਰ ਸਿੰਘ ਸਰਪੰਚ। ਤੇ ਬਾਕੀ ਤੁਹਾਨੂੰ ਸਾਰਾ ਇਕੱਠ ਦਿਖਾਉਣੇ ਆ। ਵੋਟ ਦਾ ਨਹੀਂ ਪਤਾ ਲੱਗਦਾ ਹੁੰਦਾ ਆਪਾਂ ਨੂੰ, ਗੱਲਾਂ ਦਾ ਹੀ ਪਤਾ ਲੱਗਦਾ ਹੁੰਦਾ ਇਕੱਲਾ। ਅਗਲਾ ਕਹਿੰਦਾ ਉਹਦੇ ਮਗਰ ਨਹੀਂ ਹੈਗੀ, ਉਹਦੇ ਮਗਰ ਨਹੀਂ ਹੈਗੀ। ਇਕੱਠ ਮਗਰ ਵੋਟ ਵੀ ਹੁੰਦੀ ਆ ਤੇ ਸਪੋਰਟ ਵੀ ਹੁੰਦੀ ਆ। ਤੇ ਜਦੋਂ ਕੰਮ ਕਰਾਏ ਹੋਣ ਨਾ ਬੰਦੇ ਨੇ, ਕੋਈ ਵੀ ਹੈ, ਉਦੋਂ ਹੀ ਵੋਟ ਪੈਂਦੀ ਹੁੰਦੀ ਆ। ਤਿੰਨ, ਦੋ ਤਾਂ ਉੱਠ ਖੜੇ, ਤਿੰਨ ਹੋ ਗਏ ਹੁਣ। ਲੈ, ਚਾਹ ਦਾ ਵੀ ਕੰਮ ਸਟਾਰਟ ਕਰਤਾ ਸਰਪੰਚ ਨੇ। ਇਹ ਤੀਸਰਾ ਸਰਪੰਚ ਆ ਚਮਕੌਰ ਸਿੰਘ। ਤੇ ਅੱਜ ਇਹਨਾਂ ਨੇ ਮੱਥਾ ਟੇਕਣਾ। ਤੇ ਇੱਧਰ ਮੇਰੀਆਂ ਮਾਤਾਵਾਂ ਤੇ ਮੇਰੀਆਂ ਭੈਣਾਂ, ਇਹ ਵੀ ਸਾਰੀਆਂ ਪਹੁੰਚੀਆਂ ਨੇ। ਤੇ ਤੁਹਾਨੂੰ ਇਕੱਠ ਦਿਖਾ ਰਹੇ ਹਾਂ। ਤੇ ਬਾਕੀ ਜਿੱਤ ਹਾਰ ਤਾਂ ਇੱਕ ਦੀ ਹੁੰਦੀ ਹੈ। ਤਿੰਨ ਸਰਪੰਚ ਉੱਠ ਖੜੇ ਹੁਣ ਤੇ ਫਸਵੀਂ ਟੱਕਰ ਹੈ ਹੁਣ। ਇਹਦੇ ਵਿੱਚ ਜਿੱਤ ਹਾਰ ਦਾ ਪਤਾ ਲੱਗੂਗਾ। ਵੱਡੀ ਉਮਰ ਦੀਆਂ ਵੀ ਮੇਰੀਆਂ ਮਾਤਾਵਾਂ ਆਈਆਂ ਨਾਲ। ਤੇ ਦੇਖੋ ਇਕੱਠ, ਇੱਕ ਹੁੰਦੀ ਹੈ ਨਾ ਵੀ ਟੱਕਰ, ਵੀ ਜਿੱਤ ਹਾਰ, ਇਹ ਟੱਕਰ ਨਹੀਂ, ਇਹ ਫਸਵੀਂ ਟੱਕਰ ਹੈ। ਇਹ ਹੁਣ ਪਤਾ ਲੱਗੂ ਵੀ ਕਿਹੜਾ ਜਿੱਤਦਾ ਤੇ ਕਿਹੜਾ ਹਾਰਦਾ ਹੈ। ਲਓ ਬਾਈ ਜੀ, ਤੀਸਰੇ ਸਰਪੰਚ ਖੜੇ ਹੋਏ ਨੇ ਪਿੰਡ ਜੱਜਲ ਤੇ ਇਹ ਵੀ ਸੀਨੀਅਰ ਆਗੂ ਨੇ ਆਮ ਪਾਰਟੀ ਦੇ, ਚਮਕੌਰ ਸਿੰਘ। ਤੇ ਹੁਣ ਆਪਾਂ ਸਰਪੰਚ ਸਾਹਿਬ ਤੋਂ ਪੁੱਛਦੇ ਹਾਂ ਵੀ ਵੋਟਾਂ ਦੇ ਵਿੱਚ ਹੁਣ ਉੱਠੇ ਹੋ ਤੁਸੀਂ ਸਰਪੰਚੀ ਲਈ ਤੇ ਕੀ ਕੀ ਕੰਮ ਕਰਵਾਓਗੇ, ਕੀ ਸੋਚ ਰੱਖੀ ਆ। ਤੇ ਹੁਣ ਆਪਾਂ ਸਰਪੰਚ ਸਾਹਿਬ ਤੋਂ ਪੁੱਛਾਂਗੇ।
ਕੀ ਹਾਲ ਸਰਪੰਚ ਸਾਹਿਬ?
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕੀ ਕੰਮ ਕਰਵਾਓਗੇ ਹੁਣ ਉੱਠੇ ਹੋ ਸਰਪੰਚੀ ਦੇ ਲਈ?
ਪਹਿਲਾ ਮੁੱਦਾ ਤਾਂ ਜੀ ਆਪਣੇ ਨਸ਼ਿਆਂ ਦਾ।
ਹਾਂਜੀ।
ਨਸ਼ਿਆਂ ਤੋਂ ਬੱਚਿਆਂ ਨੂੰ ਵੀ ਰਹਿਤ ਲਈ ਸਟੇਡੀਅਮ ਬਣਾਵਾਂਗੇ। ਖੇਡਾਂ ਦਾ, ਜੇ ਖੇਡਾਂ ਵੱਲ ਧਿਆਨ ਦੇਣਗੇ, ਇੱਧਰ ਮਤਲਬ ਨਸ਼ਿਆਂ ਕੰਨੀ ਧਿਆਨ ਨਹੀਂ ਦੇਣਗੇ।
ਹਾਂਜੀ। ਹਾਂਜੀ।
ਦੂਜਾ ਨੰਬਰ ਆਪਣੇ ਲਾਇਬ੍ਰੇਰੀ ਬਣਾਵਾਂਗੇ, ਬੱਚੇ ਕਿਤਾਬਾਂ ਪੜ੍ਹਨਗੇ, ਪੜ੍ਹ ਕੇ ਉੱਧਰ ਨੂੰ ਧਿਆਨ ਦੇਣਗੇ।
ਹਾਂਜੀ।
ਫਿਰ ਜਿਹੜਾ ਕੋਈ ਆਪਣੇ ਕੋਈ ਜਿਵੇਂ ਆ ਰਸਤਾ ਕੱਚਾ ਰਹਿ ਗਿਆ ਕੋਈ ਹੋਰ, ਹਾਂ, ਉਹਨਾਂ ਨੂੰ ਪੱਕੇ ਕਰਾਵਾਂਗੇ।
ਹਾਂ, ਜਿਹੜੇ ਕੱਚੇ ਰਾਹ ਹਨ।
ਫਿਰ ਹੋਰ ਕੋਈ ਜਿਹੜਾ ਕੋਈ ਪਿੰਡ ਦਾ ਕੋਈ ਹੋਰ ਵੀ ਮੁੱਦਾ ਹੋਇਆ, ਆਪਣਾ ਸਾਂਝੇ ਤੌਰ 'ਤੇ ਕੋਈ ਵੀ ਕੰਮ ਹੋਇਆ, ਆਪਾਂ ਰਲ ਕੇ ਸਹਿਯੋਗ ਲੈ ਕੇ ਲੋਕਾਂ ਦਾ ਕਰਵਾਵਾਂਗੇ।
ਮੰਨ ਲਓ ਕਿਸੇ ਗਰੀਬ ਦਾ ਹੋਵੇ, ਅਮੀਰ ਦਾ ਹੋਵੇ, ਕੰਮ ਸਾਰੇ ਕਰਵਾਉਣੇ ਆ।
ਗਰੀਬ ਦਾ ਹੋਵੇ, ਅਮੀਰ ਦਾ, ਆਪਾਂ ਨੂੰ ਕੋਈ ਗਰੀਬ ਅਮੀਰ ਦਾ ਕੋਈ ਨਹੀਂ।
ਹਾਂ, ਕੰਮ ਸਾਰਿਆਂ ਦੇ ਹੋਣੇ ਆ।
ਹਾਂਜੀ, ਸਾਰਿਆਂ ਦੇ ਹੋਣੇ ਚਾਹੀਦੇ ਆ।
ਅਤੇ ਉੱਧਰ ਖੜ੍ਹੇ ਨੇ ਆਪਣੇ ਪ੍ਰਧਾਨ ਗੁਰਲਾਬ ਸਿੰਘ, ਟਰੱਕ ਯੂਨੀਅਨ ਪ੍ਰਧਾਨ ਰਾਮਾ, ਅਤੇ ਇਹ ਵੀ ਚਾਚੇ ਦਾ ਮੁੰਡਾ ਸਰਪੰਚ। ਹੋਰ ਪ੍ਰਧਾਨ ਜੀ, ਤੁਸੀਂ ਕੁਛ ਦੱਸਣਾ ਚਾਹੁੰਦੇ ਹੋ ਮਾੜਾ ਮੋਟਾ ਕੁਛ?
ਵਧੀਆ ਜੀ। ਬਸ ਵਧੀਆ ਜੀ, ਜਿਵੇਂ ਬਾਈ ਨੇ ਕਹਿ ਤਾ ਜੀ, ਸਾਰਾ ਕੁਛ ਸਹੀ ਹੈ।
ਅਤੇ ਵੋਟ ਦਾ ਕੀ ਮਾਹੌਲ ਆ?
ਵੋਟ ਬਸ ਪਿੰਡ ਤੋਂ ਮੰਗ ਕਰਦੇ ਹਾਂ ਵੀ ਪਹਿਲਾਂ ਵੀ ਸਰਬਸੰਮਤੀ ਨਾਲ ਬਣਾਇਆ ਸੀਗਾ ਆਪਾਂ ਨੂੰ, ਵੀ ਇਸ ਵਾਰ ਵੀ ਭਰੋਸਾ ਹੈਗਾ ਪਿੰਡ 'ਤੇ ਵੀ ਆਪਾਂ ਨੂੰ ਬਣਾਉਣਗੇ ਦੁਬਾਰਾ।
ਹਾਂਜੀ। ਵੀ ਆਪਾਂ ਨੂੰ ਬਣਾਉਣਗੇ ਹੁਣ ਵੀ, ਜੋ ਆਪਾਂ ਕੰਮ ਕਰਦੇ ਆ ਤਾਂ ਬਣਾਉਣਗੇ। ਮੰਨ ਲਓ ਤੁਸੀਂ ਆਪਰੇਟਰਾਂ ਦੀ ਸੇਵਾ ਕਰ ਰਹੇ ਹੋ ਯੂਨੀਅਨ ਦੇ ਵਿੱਚ, ਮੁੱਖ ਮੰਤਰੀ ਨੂੰ ਅਪੀਲ ਕਰਦੇ ਹੋ ਉਹਨਾਂ ਵਾਸਤੇ, ਅਤੇ ਪਿੰਡ ਵਾਲੇ ਵੀ ਕੰਮ ਆਪਣਾ ਕਰਦੇ ਹੋ ਪਿੰਡ ਦੇ ਵਿੱਚ, ਅਤੇ ਤਾਂ ਕਰਕੇ ਆਪੇ ਵੋਟ ਪਊ।
ਕਰਦੇ ਹਾਂ ਜਿੰਨੇ ਜੋਗੇ ਹੈਗੇ ਕਰਦੇ।
ਅਤੇ ਗੁਰਸ਼ਰਨ ਸਿੰਘ ਸਾਬਕਾ ਸਰਪੰਚ, ਇਹਨਾਂ ਨੂੰ ਵੀ ਪੁੱਛ ਰਹੇ ਹਾਂ ਆਪਾਂ ਵੀ ਪਹਿਲਾਂ ਵੀ ਇਹਨਾਂ ਨੇ ਕੰਮ ਕਰਵਾਏ ਨੇ ਪਿੰਡ ਦੇ ਵਿੱਚ ਅਤੇ ਹੁਣ ਵੀ ਆਪਾਂ ਨੂੰ ਦੱਸਣਗੇ। ਹਾਂ, ਤੁਸੀਂ ਦੱਸੋਗੇ ਥੋੜ੍ਹਾ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਸਾਰਿਆਂ ਨੂੰ।
ਹਾਂਜੀ।
ਪਹਿਲਾਂ ਤਾਂ ਜੀ, ਪਹਿਲਾਂ ਵੀ ਅਸੀਂ 5-6 ਸਾਲ ਕੰਮ ਪਿੰਡ ਦੀ ਸੇਵਾ ਕਰੀਏ ਜੀ, ਜਿੰਨੇ ਜੋਗੇ ਸੀਗੇ ਜੀ, ਵੱਧ ਤੋਂ ਵੱਧ ਕਰੀਏ ਜੀ। ਜੇ ਕੋਈ ਸਾਤੋਂ ਕਮੀਆਂ ਪੇਸ਼ੀਆਂ ਰਹਿ ਗਈਆਂ, ਐਤਕੀ ਵਾਰ ਦੂਰ ਕਰਾਂਗੇ ਜੀ ਅਸੀਂ। ਕਈ ਵਾਰੀ ਸਾਰੇ ਕੰਮ ਨਹੀਂ ਵੀ ਹੁੰਦੇ ਪਿੰਡ ਦੇ, ਪਿੰਡ ਦਾ ਕੰਮ ਵੱਡਾ ਹੁੰਦਾ, ਕੁਝ ਰਹਿ ਵੀ ਜਾਂਦੇ ਉਦੋਂ।
ਹਾਂਜੀ, ਰਹਿ ਜਾਂਦੇ ਆ।
ਹਾਂਜੀ, ਉਹ ਸਾਡੀ ਕੋਸ਼ਿਸ਼ ਅਸੀਂ ਐਤਕੀ ਪੂਰੇ ਕਰਾਂਗੇ ਜੀ। ਬਾਕੀ ਸਾਨੂੰ ਪਿੰਡ 'ਤੇ ਮਾਣ ਆ ਜੀ ਵੀ ਸਾਨੂੰ ਚੋਣ ਵਿੱਚ ਪੂਰਾ ਸਾਥ ਦੇਣਗੇ।
ਹਾਂ, ਪਿੰਡ 'ਤੇ ਮਾਣ ਆ ਜੀ, ਪਿੰਡ ਨੇ ਠਾਇਆ ਤਾਂ ਮਾਣ ਹੁੰਦਾ ਬੰਦੇ ਨੂੰ, ਪਤਾ ਹੁੰਦਾ ਵੀ ਕੰਮ ਕੀਤੇ ਆ ਸਰਪੰਚ ਨੇ।
ਪਿੰਡ ਨੇ, ਹਾਂਜੀ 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 ਹਾਂਜੀ
ਅਤੇ ਵੀ ਤੁਸੀਂ ਵੀ ਤੁਹਾਡਾ ਵੀ ਚੰਗੀ ਸੋਚ ਰੱਖੀ ਹੈ ਵੀ ਆਪਾਂ ਇੱਕ ਵਾਰ ਸਰਪੰਚ ਬਣ ਗਏ, ਚਲੋ ਵੀ ਹੋਰ ਵੀ ਕਿਸੇ ਨੂੰ ਆਪਾਂ ਵਾਰੀ ਦਿੰਦੇ ਹਾਂ।
ਹਾਂਜੀ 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 ਹਾਂਜੀ।
ਇਹ ਆਪਣੇ ਪ੍ਰਧਾਨ ਨੇ ਬਠਿੰਡਾ ਜ਼ਿਲ੍ਹਾ ਦੇ ਬਲਜੀਤ ਸਿੰਘ ਜੀ। ਇਹ ਪਹਿਲਾਂ ਵੀ ਇਹ ਸੇਵਾ 'ਚ ਹੀ ਰਹਿੰਦੇ ਆ ਸ਼ੁਰੂ ਤੋਂ ਹੀ ਇਹ, ਅਤੇ ਹੁਣ ਵੀ ਪਹਿਲਾਂ ਮੈਂਬਰ ਸੀਗੇ, ਸਾਬਕਾ ਮੈਂਬਰ, ਅਤੇ ਉਸ ਤੋਂ ਬਾਅਦ ਇਹ ਪ੍ਰਧਾਨ ਨੇ ਹੁਣ ਬਠਿੰਡਾ ਦੇ। ਅਤੇ ਕੀ ਦੱਸੋਗੇ ਬਲਜੀਤ ਜੀ?
ਹਾਂਜੀ ਹਾਂਜੀ, ਮੈਂ ਬਲਜੀਤ ਸਿੰਘ ਜੱਜਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਤਾਂ ਬੇਨਤੀ ਕਰਦਾ ਜੀ ਸਰਪੰਚ ਨੂੰ, ਮਤਲਬ ਓਂਕਾਰ ਸਿੰਘ ਨੂੰ ਜੀ, ਵੀ ਜਿਹੜਾ ਆਪਣੇ ਸਕੂਲ ਹੈ 10ਵੀਂ ਦਾ, ਉਹ ਪਲੱਸ 2 ਦਾ ਹੋਣਾ ਚਾਹੀਦਾ ਹੈ।
ਹਾਂਜੀ। ਹਾਂਜੀ। ਸਹੀ ਹੈ ਜੀ।
ਠੀਕ ਹੈ ਜੀ। ਜਿਹੜੇ ਕੋਈ ਹੋਰ ਗਰੀਬਾਂ ਦੇ ਕੋਈ ਵੀ ਕੰਮ ਹੈ ਜਾਂ ਗਰੀਬਾਂ ਦੇ ਜਾਂ ਅਮੀਰਾਂ ਦੇ, ਇਹਦੇ 'ਚ ਤਾਂ ਉਹਦੇ ਤਾਂ ਕੋਈ ਵਿਤਕਰੇ ਵਾਲੀ ਗੱਲ ਨਹੀਂ, ਕੋਈ ਵਿਤਕਰਾ ਨਹੀਂ ਹੋਣਾ ਕਿਸੇ ਨਾਲ ਵੀ, ਸਭ ਨੂੰ ਇੱਕ ਹੀ ਸਮਝਿਆ ਜਾਊਗਾ।
ਹਾਂਜੀ। ਇੱਕ ਸਮਝਿਆ ਜਾਊ।
ਵੀ ਜਿਹੜੇ ਕੰਮ ਹੈ ਕੋਈ ਰਹਿੰਦੇ ਆ ਅਧੂਰੇ ਪਏ ਨੇ, ਉਹ ਰਹਿੰਦੇ ਆ, ਉਹ ਸਾਰੇ ਕੀਤੇ ਜਾਣ ਜੀ। ਅਸੀਂ ਸਹਿਯੋਗ ਦਿੰਦੇ ਹਾਂ ਨਾਲ ਸਰਪੰਚ ਸਾਹਿਬ ਦੇ।
ਹਾਂਜੀ।
ਨਾਲ ਅਸੀਂ ਨਾਲ ਖੜ੍ਹੇ ਹਾਂ ਤੇ ਨਾਲ ਹੀ ਰਵਾਂਗੇ ਜੀ।
ਨਹੀਂ, ਸਕੂਲ ਵਾਲੀ ਵਧੀਆ ਗੱਲ ਆ ਨਾ, ਆਪਾਂ ਨੂੰ ਛੱਡ ਕੇ ਜਾਣਾ ਪੈਂਦਾ ਬੱਚਿਆਂ ਨੂੰ, ਕੁੜੀਆਂ ਨੂੰ, ਮੁੰਡਿਆਂ ਨੂੰ, ਫਿਰ ਲੈ ਕੇ ਆਉਣਾ ਪੈਂਦਾ।
ਹਾਂਜੀ ਹਾਂਜੀ, ਕਿਉਂ ਐ ਜੀ, ਕੁੜੀਆਂ ਦਾ ਤਾਂ ਟਾਈਮ ਹੀ ਨਹੀਂ ਬਾਹਰ ਜਾਣ ਦਾ ਜੀ, ਪੜ੍ਹਾਉਣ ਦਾ।
ਹਾਂਜੀ ਹਾਂਜੀ।
ਗਰੀਬ ਬੰਦਾ ਫਿਰ ਗਾਂਹ ਭੇਜ ਨਹੀਂ ਸਕਦਾ ਜੀ। ਚਲੋ ਸੌਖਾ ਬੰਦਾ ਤਾਂ ਵੈਨ 'ਤੇ ਭੇਜ ਦੂ ਜਾਂ ਕੋਈ ਹੋਰ ਉਹਦੇ ਕੋਲ ਵਹੀਕਲ ਹੁੰਦਾ। ਗਰੀਬ ਬੰਦੇ ਕੋਲ ਤਾਂ ਵਹੀਕਲ ਹੀ ਨਹੀਂ ਹੁੰਦਾ, ਦਿਹਾੜੀ ਮਜ਼ਦੂਰੀ ਵਾਲਾ ਹੁੰਦਾ, ਉਹਨੂੰ ਬਹੁਤ ਪ੍ਰੋਬਲਮਾਂ ਆਉਂਦੀਆਂ ਜੀ।
ਆਉਂਦੀਆਂ ਜੀ।
ਹਾਂਜੀ ਹਾਂਜੀ ਹਾਂਜੀ।
ਅਤੇ ਲੈ ਹੁਣ ਜੀ ਆਪਾਂ ਨੂੰ ਸਰਪੰਚ ਸਾਹਿਬ ਨੇ ਦੱਸਤਾ ਸਾਰਾ, ਪ੍ਰਧਾਨ ਜੀ ਨੇ ਦੱਸਤਾ, ਸਾਬਕਾ ਸਰਪੰਚ ਨੇ। ਅਤੇ ਬਾਕੀ ਗੱਲਾਂ ਆਪਾਂ ਹੁਣ ਪੁੱਛਦੇ ਹਾਂ ਆਪਣੇ ਮੈਂਬਰ ਦੇ ਭਰਾ ਤੋਂ ਵੀ ਪੁੱਛਦੇ ਹਾਂ। ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ।
ਜਿਵੇਂ ਆਪਣੇ ਚਮਕੌਰ ਸਿੰਘ ਬਾਈ ਨੇ ਗੱਲ ਕੀਤੀ ਹੈ ਜੀ, ਬਹੁਤ ਵਧੀਆ ਗੱਲ ਕੀਤੀ ਹੈ। ਪਲੱਸ 2 ਸਕੂਲ ਲੈ ਕੇ ਆਵਾਂਗੇ, ਲਾਇਬ੍ਰੇਰੀ ਲੈ ਕੇ ਆਵਾਂਗੇ। ਸਕੂਲਾਂ ਵਾਸਤੇ, ਜਵਾਕਾਂ ਵਾਸਤੇ, ਗਰਾਊਂਡ ਵਾਸਤੇ ਗੱਲ ਕੀਤੀ। ਇੱਕ ਸਰਪੰਚ ਸਾਹਿਬ ਨੂੰ ਹੋਰ ਵੀ ਬੇਨਤੀ ਕਰਦਾ ਮੈਂ ਕਿ ਗਰਾਊਂਡ ਦੀ ਗੱਲ ਕੀਤੀ, ਬਹੁਤ ਵਧੀਆ ਗੱਲ ਕੀਤੀ। ਇਹਨਾਂ ਦੇ ਕਜ਼ਨ ਨੇ, ਸੁਖਨੈਬ ਸਿੰਘ ਨੇ ਬਹੁਤ ਵਧੀਆ ਗੱਲ ਕੀਤੀ, ਨਸ਼ੇ ਪ੍ਰਤੀ ਵਧੀਆ ਗੱਲ ਕੀਤੀ ਕਿ ਨਸ਼ਾ ਬੰਦ ਕਰਾਂਗੇ।
ਹਾਂਜੀ ਹਾਂਜੀ।
ਰੁਜ਼ਗਾਰ ਪ੍ਰਤੀ ਵਧੀਆ ਗੱਲ ਕੀਤੀ ਕਿ ਅਸੀਂ ਰੁਜ਼ਗਾਰ ਲੈ ਕੇ ਆਵਾਂਗੇ, ਮੈਨੇਜਮੈਂਟ ਨਾਲ ਗੱਲ ਕਰਾਂਗੇ, ਮੌਕੇ ਦੀ ਸਰਕਾਰ ਨਾਲ ਗੱਲ ਕਰਾਂਗੇ। ਅਤੇ ਇੱਕ ਜੋ ਨਰੇਗਾ ਦੇ ਕਾਰਡ ਸੀਗੇ ਬੰਦ ਪਏ ਸੀ, ਕਿਸੇ ਦੀ ਪੇਮੈਂਟ ਹੋਲਡ ਹੋ ਜਾਂਦੀ ਸੀਗੀ, ਉਹ ਵੀ ਉਹਨਾਂ ਨੇ ਵਧੀਆ ਕਲੀਅਰ ਕਰਾਈ। ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਜੇ ਬੱਚਿਆਂ ਦੇ ਕੰਪੀਟੀਸ਼ਨ ਕਰਵਾਏ ਜਾਣ 10ਵੀਂ ਦੇ, 5ਵੀਂ ਦੇ, 8ਵੀਂ ਦੇ, ਜੋ ਬੱਚੇ ਫਸਟ ਆਉਂਦੇ ਹੈਗੇ ਉਹਨਾਂ ਨੂੰ ਪ੍ਰਾਈਜ਼ ਦਿੱਤਾ ਜਾਵੇ ਤਾਂ ਕਿ ਬੱਚਿਆਂ 'ਚ ਵੀ ਕੰਪੀਟੀਸ਼ਨ ਹੋਵੇ, ਖੇਡਾਂ ਕਰਾਈਆਂ ਜਾਣ, ਖੇਡਾਂ ਦਾ ਵੀ ਕੰਪੀਟੀਸ਼ਨ ਹੋਵੇ। ਅਤੇ ਬਹੁਤ ਵਧੀਆ ਇਹਦਾ ਉਪਰਾਲਾ ਜੀ।
ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।
ਧੰਨਵਾਦ ਜੀ।
ਇਹ ਸਾਰੀ ਜਗ੍ਹਾ 'ਤੇ ਮੱਥਾ ਟੇਕ ਤੇ ਜਿੰਨੇ ਵੀ ਧਾਰਮਿਕ ਸਥਾਨ ਸੀਗੇ, ਮੰਨ ਲਓ ਗੁਰੂ ਘਰ ਵੀ ਮੱਥਾ ਟੇਕਿਆ ਅਤੇ ਹੁਣ ਪਹੁੰਚੇ ਸੀ ਇਹ ਸੰਤ ਬਾਬਾ ਤਰਵੈਣੀ ਦਾਸ ਜੀ ਟੱਲਾ 'ਤੇ, ਅਤੇ ਡੇਰਾ ਸਾਹਿਬ ਵੀ ਮੱਥਾ ਟੇਕਿਆ ਅਤੇ ਗੁਰਦੁਆਰੇ ਮੱਥਾ ਟੇਕਿਆ, ਪੀਰਖਾਨੇ ਵੀ। ਵੀ ਮੰਨ ਲਓ ਸਾਰੇ ਧਰਮਾਂ ਨੂੰ ਬਰਾਬਰ ਸਮਝਿਆ ਅਤੇ ਉਸ ਤਰ੍ਹਾਂ ਹੀ ਮੱਥਾ ਟੇਕਿਆ ਸਾਰੇ ਕਿਤੇ।